Modern beats dot com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਉਮੀਦ ਅਰਦਾਸ ਜਿੱਥੇ ਕਿਤੇ ਹੋਵੋ ਚੜ੍ਹਦੀ ਕਲਾ ਵਿੱਚ ਹੋਵੋ। ਅੱਜ ਇੱਕ ਖਾਸ ਕਿਤਾਬ ਆਪ ਜੀ ਦੇ ਰੂਬਰੂ ਕਰਨ ਲੱਗਿਆ। ਕਿਤਾਬ ਦਾ ਨਾਂ ਹੈ ਮੇਰਾ ਆਪਣਾ ਆਪ। ਇਹਦੇ ਲੇਖਕ ਨੇ ਅਰਜਨ ਸਿੰਘ ਗੜਗਜ। ਇਹ ਇੱਕ ਸਵੈ ਜੀਵਨੀ ਪੁਸਤਕ ਹੈ। ਮੈਂ ਥੋੜ੍ਹਾ ਦੱਸਾਂ ਕਿ ਅਰਜਨ ਸਿੰਘ ਗੜਗਜ ਕੌਣ ਸਨ। ਆਪ ਇੱਕ ਕ੍ਰਾਂਤੀਕਾਰੀ, ਦੇਸ਼ ਭਗਤ ਅਤੇ ਸਫਲ ਪੱਤਰਕਾਰ ਦੇ ਵਜੋਂ ਜਾਣੇ ਗਏ। ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਜਿਹੜਾ ਹੈ ਉਹ ਦੇਸ਼ ਦੀ ਖਾਤਰ ਜਾਂ ਦੇਸ਼ ਦੀ ਆਜ਼ਾਦੀ ਦੀ ਖਾਤਰ ਸੰਘਰਸ਼ ਦੇ ਵਿੱਚ ਗੁਜ਼ਾਰਿਆ ਤੇ ਬਹੁਤਾ ਸਮਾਂ ਜੇਲ੍ਹਾਂ ਅੰਦਰ ਕੱਟਣਾ ਪਿਆ। ਆਪ ਜੀ ਦਾ ਜਨਮ ਵੀਹ ਫਰਵਰੀ ਸਨ ਉੱਨੀ ਸੌ ਪੰਜ ਨੂੰ ਸਰਦਾਰ ਸੁੰਦਰ ਸਿੰਘ ਚਾਨਾ ਦੇ ਘਰ ਤਰਨਤਾਰਨ ਵਿਖੇ ਹੋਇਆ ਸੀਗਾ। ਔਰ ਹੈਰਾਨਗੀ ਦੀ ਗੱਲ ਹੈ ਕਿ ਛੋਟੀ ਉਮਰ ਦੇ ਵਿੱਚ ਹੀ ਦੇਸ਼ ਪਿਆਰ ਪੈਦਾ ਹੋਇਆ ਤੇ ਬ੍ਰਿਟਿਸ਼ ਹਕੂਮਤ ਦੇ ਖਿਲਾਫ ਇੱਕ ਰੋਸ ਪੈਦਾ ਹੋਇਆ। ਸਕੂਲ ਵਿੱਚ ਪੜ੍ਹਦੇ ਸਨ ਕਿ ਸਕੂਲ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਬ੍ਰਿਟਿਸ਼ ਸ਼ਾਸਕਾਂ ਦੇ ਸਮਰਾਜੀ ਝੰਡੇ ਯੂਨੀਅਨ ਜੈਕ ਨੂੰ ਸਾਰੇ ਵਿਦਿਆਰਥੀਆਂ ਨੇ ਸਲਾਮੀ ਦੇਣੀ ਸੀ ਤੇ ਨਾਲ ਹੀ ਉੱਥੇ ਪ੍ਰਿੰਸੀਪਲ ਵੱਲੋਂ ਮਠਿਆਈ ਵੰਡੀ ਜਾਣੀ ਸੀ। ਸੋ ਸਲਾਮੀ ਦੇ ਕੇ ਮਠਿਆਈ ਲੈ ਕੇ ਘਰ ਚਲੇ ਜਾਣਾ ਸੀ ਤੇ ਛੁੱਟੀ ਹੋ ਜਾਣੀ ਸੀ। ਪਰ ਅਰਜਨ ਸਿੰਘ ਹੁਣਾਂ ਨੇ ਨਾ ਤਾਂ ਸਲਾਮੀ ਦਿੱਤੀ ਨਾ ਮਠਿਆਈ ਲਈ, ਤੇ ਇਹਦੇ ਇਵਜ਼ ਵਿੱਚ ਆਪ ਜੀ ਨੂੰ ਜਿੱਥੇ ਤਾਂ ਮਾਰ ਪਈ ਪ੍ਰਿੰਸੀਪਲ ਤੋਂ, ਉੱਥੋਂ ਸਕੂਲੋਂ ਵੀ ਕੱਢ ਦਿੱਤਾ ਗਿਆ। ਇੱਥੋਂ ਸ਼ੁਰੂਆਤ ਹੁੰਦੀ ਉਹਨਾਂ ਦੀ ਸੰਘਰਸ਼ ਵਿੱਚ ਕੁੱਦਣ ਦੀ। ਕੇਵਲ ਪੰਦਰਾਂ ਵਰ੍ਹਿਆਂ ਦੀ ਉਮਰ ਦੇ ਵਿੱਚ ਆਪ ਜੀ ਦੀ ਗ੍ਰਿਫਤਾਰੀ ਹੋਈ ਔਰ ਜੇਲ੍ਹ ਵਿੱਚ ਗਏ। ਇਸ ਤੋਂ ਇਲਾਵਾ ਗੱਲ ਕਰੀਏ ਵੱਖ-ਵੱਖ ਅਖਬਾਰਾਂ ਦੇ ਆਪ ਬਤੌਰ ਮੁੱਖ ਸੰਪਾਦਕ ਤੇ ਸੰਪਾਦਕ ਦੇ ਤੌਰ ਤੇ ਵੀ ਆਪਣੀਆਂ ਸੇਵਾਵਾਂ ਦਿੰਦੇ ਰਹੇ। ਕਾਰਟੂਨ ਨਾਂ ਦੀ ਅਖਬਾਰ ਸ਼ੁਰੂ ਕੀਤੀ ਜਿਹਦੇ ਆਪ ਚੀਫ ਐਡੀਟਰ ਸਨ। ਤੇ ਉਸ ਤੋਂ ਇਲਾਵਾ ਗੱਲ ਕਰੀਏ ਕਿਰਤੀ ਰਸਾਲਾ ਜੋ ਕਿ ਬਹੁਤ ਮਕਬੂਲ ਰਿਹਾ। ਉਸ ਤੋਂ ਇਲਾਵਾ ਅਕਾਲੀ, ਬੱਬਰ ਸ਼ੇਰ, ਮਜ਼ਦੂਰ ਕਿਸਾਨ ਨਾਂ ਦੀਆਂ ਅਖਬਾਰਾਂ ਦੇ ਵਿੱਚ ਵੀ ਆਪ ਜੀ ਨੇ ਬਤੌਰ ਸੰਪਾਦਕ ਆਪਣੀਆਂ ਅਹਿਮ ਸੇਵਾਵਾਂ ਦਿੱਤੀਆਂ। ਆਪਣੀ ਲਿਖਤ ਨੂੰ ਜਿਹੜਾ ਹੈ ਹੋਰ ਸੁਧਾਰਿਆ ਵੀ, ਸੰਵਾਰਿਆ ਵੀ ਤੇ ਉਹਦੇ ਵਿੱਚ ਹੋਰ ਨਿਡਰਤਾ ਪੈਦਾ ਕੀਤੀ। ਤਰਨਤਾਰਨ ਸ਼ਹਿਰ ਦੀ ਇੱਕ ਅਦਬੀ ਤੇ ਬਹੁਤ ਸਤਿਕਾਰਯੋਗ ਸ਼ਖਸੀਅਤ ਭਾਈ ਮੋਹਨ ਸਿੰਘ ਵੈਦ ਹੋਰਾਂ ਦੀ ਸਰਪ੍ਰਸਤੀ ਆਪ ਜੀ ਨੂੰ ਹਮੇਸ਼ਾ ਰਹੀ। ਉਹਨਾਂ ਵੱਲੋਂ ਮਿਲਿਆ ਪਿਆਰ ਤੇ ਉਤਸ਼ਾਹ ਸੀ ਕਿ ਆਪ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹੋਏ ਹਰ ਤਰ੍ਹਾਂ ਦੀ ਕੁਰਬਾਨੀ ਵਾਸਤੇ ਤਿਆਰ ਰਹਿੰਦੇ ਸਨ। ਵੱਖ-ਵੱਖ ਸਮੇਂ ਦੌਰਾਨ ਆਪ ਜੀ ਨੇ ਜੇਲ੍ਹਾਂ ਦੇ ਵਿੱਚ ਜਿਵੇਂ ਕੈਂਬਲਪੁਰ, ਰਾਵਲਪਿੰਡੀ, ਲਾਹੌਰ ਸੈਂਟਰਲ ਜੇਲ੍ਹ, ਮਿੰਟਗੁਮਰੀ ਤੇ ਮੁਲਤਾਨ ਜੇਲ੍ਹ ਦੇ ਵਿੱਚ ਬਹੁਤ ਸਾਰਾ ਸਮਾਂ ਗੁਜ਼ਾਰਿਆ। ਔਰ ਜੇ ਇਹ ਗੱਲ ਆਖਾਂ ਕਿ ਇਸ ਕਿਤਾਬ ਨੂੰ ਅਸੀਂ ਇਹ ਕਹੀਏ ਕਿ ਜਿਵੇਂ ਆਮ ਤੌਰ ਤੇ ਗੱਲ ਕਰਦੇ ਹੁੰਦੇ ਹਾਂ ਕਿ ਦੇਸ਼ ਦੀ ਆਜ਼ਾਦੀ ਦੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ, ਸਾਡੇ ਬਹੁਤ ਸਾਰੇ ਸੰਘਰਸ਼ ਹੋਏ, ਬਹੁਤ ਸਾਰੇ ਮੋਰਚੇ ਲੱਗੇ, ਬਹੁਤ ਸਾਰੇ ਸਾਕੇ ਵਾਪਰੇ ਤੇ ਬਹੁਤ ਸਾਰੀਆਂ ਜੇਲ੍ਹਾਂ ਵੀ ਕੱਟਣੀਆਂ ਪਈਆਂ। ਉਹ ਜੇਲ੍ਹਾਂ ਕੱਟਣੀਆਂ ਕਿਤੇ ਸੁਖਾਲੀਆਂ ਸੀ? ਜੇ ਉਹਨਾਂ ਜੇਲ੍ਹਾਂ ਦੇ ਵਿੱਚ ਕਿਸ ਤਰ੍ਹਾਂ ਦੇ ਅਣਮਨੁੱਖੀ ਤਸ਼ੱਦਦ ਕੈਦੀਆਂ ਉੱਤੇ ਕੀਤੇ ਜਾਂਦੇ ਸਨ, ਜੇ ਉਹ ਤਸ਼ੱਦਦਾਂ ਨੂੰ ਮੈਂ ਪੜ੍ਹ ਕੇ ਸਾਡੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ, ਉਹ ਤਸ਼ੱਦਦਾਂ ਦਾ ਜੋ ਜ਼ਿਕਰ ਹੈ ਉਹ ਇਸ ਕਿਤਾਬ ਦੇ ਰਾਹੀਂ ਸਾਨੂੰ ਪ੍ਰਾਪਤ ਹੁੰਦਾ ਹੈ ਵੀ ਕਿਸ ਕਿਸ ਢੰਗ ਦੀਆਂ ਸਜ਼ਾਵਾਂ ਜਿਹੜੀਆਂ ਨੇ ਉਹ ਕੈਦੀਆਂ ਨੂੰ ਦਿੱਤੀਆਂ ਜਾਂਦੀਆਂ ਸੀ ਤੇ ਕਿੱਡੀ ਔਖੀ ਜ਼ਿੰਦਗੀ ਹੁੰਦੀ ਸੀ। ਜਿਵੇਂ ਟਿੱਡੀਆਂ ਤੇ ਕੀੜਿਆਂ ਨੇ ਮਾਸ ਖਾ ਲੈਣਾ, ਗਰਮੀ ਦੇ ਵਿੱਚ ਇੰਨਾ ਬੁਰਾ ਹਾਲ ਹੁੰਦਾ ਸੀਗਾ। ਦਾਲ ਵਿੱਚ ਟਿੱਡੀਆਂ ਮਿਲਣੀਆਂ, ਪੱਤਰ ਤੇ ਟਾਹਲੀ ਦੇ ਪੱਤਰੇ ਉਹਦੇ ਵਿੱਚੋਂ ਨਿਕਲਣੇ। ਉਹਦੇ ਨਾਲ ਦੀ ਨਾਲ ਬੰਬੇ ਦੀ ਮੁਸ਼ੱਕਤ ਜੋ ਕਿ ਬੜੀ ਉਹ ਸਭ ਤੋਂ ਔਖੀ ਮੁਸ਼ੱਕਤ ਜੇਲ੍ਹ ਵਿੱਚ ਹੁੰਦੀ ਸੀਗੀ, ਉਹ ਮਿਲਣੀ। ਉਸ ਤੋਂ ਇਲਾਵਾ ਡੰਡਾ ਬੇੜੀ ਦੀ ਸਜ਼ਾ, ਹੱਥਕੜੀ ਪੁੱਠੀ ਲਾ ਦੇਣੀ ਅਤੇ ਰਾਤ ਨੂੰ ਸੌਣਾ ਬਹੁਤ ਔਖਾ ਹੋ ਜਾਣਾ, ਉਹਦੇ ਨਾਲ ਡੰਡਾ ਬੇੜੀ, ਫਿਰ ਨਿਰੀ ਬੇੜੀ ਦੀ ਸਜ਼ਾ ਦੇਣੀ ਅਤੇ ਉਸ ਤੋਂ ਇਲਾਵਾ ਜਿਹੜਾ ਆ ਮਾਰ ਕੁਟਾਈ ਹੋਣੀ ਵੱਖ-ਵੱਖ ਜੇਲ੍ਹਾਂ ਦੇ ਵਿੱਚ। ਸੋ ਇਸ ਤਰ੍ਹਾਂ ਦੀਆਂ ਜੋ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ, ਜੋ ਐਸੇ ਤਸ਼ੱਦਦ ਔਰ ਤਸੀਹੇ ਹੁੰਦੇ ਸਨ ਕਿ ਉਹ ਤਾ ਉਮਰ ਨਾਲ ਰਹਿਣ ਵਾਲੀਆਂ ਬਿਮਾਰੀਆਂ ਉਸ ਸੰਬੰਧਿਤ ਕੈਦੀ ਨੂੰ, ਸੰਬੰਧਿਤ ਮਨੁੱਖ ਨੂੰ, ਸੰਬੰਧਿਤ ਵਿਅਕਤੀ ਨੂੰ ਲੱਗ ਜਾਂਦੀਆਂ ਸੀ, ਜੋ ਆਖਰੀ ਸਾਹ ਤੱਕ ਨਾਲ ਰਹਿੰਦੀਆਂ ਸੀਗੀਆਂ। ਉਹ ਜਿਹੜੀ ਕੁੱਟਮਾਰ ਕੀਤੀ ਜਾਂਦੀ ਸੀ, ਜਿਸ ਡੰਡੇ ਦੇ ਨਾਲ ਉਹਨੂੰ ਇੱਕ ਬਰੀਕ ਸ਼ੀਸ਼ੇ ਦੇ ਵਿੱਚ ਤਰਲ ਪਦਾਰਥ ਪਾ ਕੇ ਪੂਰੀ ਰਾਤ ਭਿਉਂ ਕੇ ਰੱਖਿਆ ਜਾਂਦਾ ਸੀਗਾ ਅਤੇ ਫਿਰ ਉਹ ਡੰਡੇ ਦੇ ਨਾਲ ਜਿਹੜਾ ਵਾ ਉਹ ਕੁੱਟਿਆ ਜਾਂਦਾ ਸੀਗਾ। ਕਿਵੇਂ ਛਿੱਤਰ ਹੱਥਾਂ 'ਤੇ ਮਾਰੇ ਜਾਂਦੇ ਸੀਗੇ, ਖਾਣ ਪੀਣ ਦਾ ਜੋ ਸਮਾਨ ਸੀ ਉਹਦੇ ਵਿੱਚ ਕਿਤਨੀ ਘਟੀਆ ਜਿਹੜੀ ਮਿਕਦਾਰ ਹੁੰਦੀ ਸੀ ਜਾਂ ਉਹ ਬਹੁਤ ਹੀ ਉਹਦਾ ਬੁਰਾ ਹਾਲ ਹੁੰਦਾ ਸੀਗਾ। ਉਹ ਜੋ ਤਸੀਹੇ, ਜੋ ਸਜ਼ਾਵਾਂ, ਉਹ ਜਦੋਂ ਅਸੀਂ ਦੇਖਦੇ ਹਾਂ, ਇਹਨੂੰ ਕਿਤਾਬ ਨੂੰ ਪੜ੍ਹਦੇ ਹਾਂ ਤਾਂ ਪਤਾ ਲੱਗਦਾ। ਮੈਂ ਇਹ ਵੀ ਕਹਿ ਸਕਦਾ ਵੀ ਇਹ ਸਵੈ ਜੀਵਨੀ ਕੇਵਲ ਸਵੈ ਜੀਵਨੀ ਨਹੀਂ ਬਲਕਿ ਇੱਕ ਇਤਿਹਾਸਕ ਦਸਤਾਵੇਜ਼ ਹੈ। ਅੰਗਰੇਜ਼ ਹਕੂਮਤ ਵੱਲੋਂ ਜੇਲ੍ਹਾਂ ਅੰਦਰ ਦੇਸ਼ ਭਗਤਾਂ, ਕ੍ਰਾਂਤੀਕਾਰੀਆਂ ਜਾਂ ਦੇਸ਼ ਦੀ ਖਾਤਰ ਲੜਨ ਮਰਨ ਵਾਲੇ ਨਾਲ ਜੋ ਤਸ਼ੱਦਦ, ਜੋ ਤਸੀਹੇ ਦਿੱਤੇ ਜਾਂਦੇ ਸੀ ਨਾ, ਉਹ ਸਾਰਿਆਂ ਦਾ ਬਿਆਨ ਇਸ ਕਿਤਾਬ ਦੇ ਵਿੱਚ ਹੈ ਤੇ ਇਹ ਇੱਕ ਇਤਿਹਾਸਕ ਦਸਤਾਵੇਜ਼ ਹੋ ਨਿਬੜਦੀ ਹੈ ਕਿਤਾਬ ਮੇਰਾ ਆਪਣਾ ਆਪ। ਉਸ ਕਿਤਾਬ ਦੇ ਵਿੱਚ ਡਾਕਟਰ ਕਿਚਲੂ, ਗੁਰਮੁਖ ਸਿੰਘ ਮੁਸਾਫਰ, ਗੁਰਬਖਸ਼ ਸਿੰਘ ਪ੍ਰੀਤਲੜੀ, ਜਸਵੰਤ ਸਿੰਘ ਕੰਵਲ ਤੇ ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਜਿਵੇਂ ਜਗਜੀਤ ਸਿੰਘ ਆਨੰਦ, ਏ ਸੀ ਬਾਲੀ ਐਡੀਟਰ ਟ੍ਰਿਬਿਊਨ, ਗਿਆਨੀ ਹੀਰਾ ਸਿੰਘ ਦਰਦ, ਸੋਹਣ ਸਿੰਘ ਜੋਸ਼, ਸਰਦਾਰ ਕਪੂਰ ਸਿੰਘ ਐਮ ਐਲ ਏ ਵਰਗੀਆਂ ਸ਼ਖਸੀਅਤਾਂ ਨੇ ਜੋ ਅਰਜਨ ਸਿੰਘ ਜੀ ਬਾਰੇ ਮਹਿਸੂਸ ਕੀਤਾ, ਉਹ ਦੋ ਦੋ ਸ਼ਬਦ ਵੀ ਇਸ ਕਿਤਾਬ ਦੇ ਵਿੱਚ ਸ਼ਾਮਲ ਨੇ, ਜਿੱਥੋਂ ਸਾਨੂੰ ਪਤਾ ਲੱਗਦਾ ਵੀ ਅਰਜਨ ਸਿੰਘ ਗੜਗੱਜ ਕੈਸੀ ਸ਼ਖਸੀਅਤ ਸਨ। ਇਹ ਕਿਤਾਬ ਆਪਣੇ ਆਪ ਵਿੱਚ ਇੱਕ ਇਤਿਹਾਸਕ ਦਸਤਾਵੇਜ਼ ਹੈ ਔਰ ਪੜ੍ਹਨ ਯੋਗ ਹੈ। ਬਹੁਤ ਕੁਝ ਸਾਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗੇਗਾ। ਇਸ ਤੋਂ ਇਲਾਵਾ ਅਰਜਨ ਸਿੰਘ ਗੜਗੱਜ ਦੀ ਕਿਤਾਬ ਦੋ ਪੈਰ ਘੱਟ ਤੁਰਨਾ, ਜੇ ਮੌਕਾ ਮਿਲੇ ਤੇ ਉਹ ਵੀ ਜ਼ਰੂਰ ਪੜ੍ਹਿਓ। ਸੋ ਇਹ ਸੀ ਅੱਜ ਦੀ ਕਿਤਾਬ ਮੇਰਾ ਆਪਣਾ ਆਪ, ਸਵੈ ਜੀਵਨੀ ਅਰਜਨ ਸਿੰਘ ਗੜਗੱਜ ਹੋਰਾਂ ਦੀ। ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।